ਐਪਰੀਸ਼ੀਏਟ ਕੀਤਾ ਸੀ, ਚੀਅਰ ਅਪ ਕੀਤਾ ਸੀ। ਅੱਜ ਆਪਣੀ 6 ਫਰਵਰੀ 2025 ਨੂੰ ਬੇਟਾ ਜੀ ਸੀਨੀਅਰ ਵਿੰਗ ਦੀ ਜਿਹੜੀ ਇਹ ਗੇਮਸ ਦੀ ਕੰਪੀਟੀਸ਼ਨ ਹੈ ਜੀ। ਛੋਟੇ ਬੱਚਿਆਂ ਨੇ ਉਹਨਾਂ ਦਾ ਹੌਸਲਾ ਵਧਾਉਣਾ ਹੈ ਤਾਂ ਜੋ ਉਹ ਬੱਚੇ ਆਪਣੀ ਖੇਡ ਭਾਵਨਾ ਦਿਖਾ ਸਕਣ। ਤੇ ਬੇਟਾ ਜੀ, ਵੀਡੀਓ ਕਲਿੱਪ ਹੋ ਰਹੀ ਆ, ਫੋਟੋ ਹੋ ਰਹੀ ਆ। ਸਾਰੇ ਬੱਚੇ ਨੇ ਬੜੇ ਡਿਸਪਲਿਨ ਦੇ ਨਾਲ ਜਿਹੜਾ ਆਪਣਾ ਇਵੈਂਟ ਆਪਾਂ ਆਰੰਭਿਆ ਹੈ, ਅੱਜ ਆਪਣਾ ਦੂਸਰਾ ਦਿਨ ਹੈ ਜੀ। ਸਾਰੇ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਅਨੁਸ਼ਾਸਨ 'ਚ ਰਹਿ ਕੇ ਇਸ ਗੇਮ ਦੀ ਸਮਾਪਤੀ ਕਰਨੀ ਹੈ ਜੀ। ਜਿਹੜੇ ਬੱਚੇ ਵਿਨਰ ਹੋਣਗੇ, ਉਹਨਾਂ ਨੂੰ ਆਪਾਂ ਮੈਡਲ, ਟਰੋਫੀਜ਼ ਉਹ ਵੀ ਡਿਸਟ੍ਰੀਬਿਊਟ ਕਰਨੀ ਹੈ ਜੀ। ਤਨ ਲਾ ਕੇ, ਮਨ ਲਾ ਕੇ ਇਸ ਗੇਮਸ ਦਾ ਤੁਸੀਂ ਹਿੱਸਾ ਬਣਨਾ ਬੇਟਾ ਸਾਰਿਆਂ ਨੇ, ਠੀਕ ਹੈ ਬੇਟਾ ਜੀ? ਇੱਕ ਵਾਰੀ ਕਲੈਪ ਕਰ ਦਿਓ ਸਾਰੇ ਬੱਚੇ, ਤਾਂ ਜੋ ਆਪਾਂ ਜਿਹੜੀ ਅੱਜ ਸੈਕੰਡ ਡੇ ਦੀ ਸ਼ੁਰੂਆਤ ਕਰ ਸਕੀਏ। ਮਾਰਚ ਪਰੇਡ ਤੋਂ ਬਾਅਦ ਨੈਸ਼ਨਲ ਐਂਥਮ ਹੋਣੀ ਆਪਣੀ ਜੀ। ਸਾਰੇ ਬੱਚਿਆਂ ਨੇ ਬੜੇ ਡਿਸਪਲਿਨ ਦੇ ਨਾਲ ਇਸ ਖੇਡ ਭਾਵਨਾ ਨੂੰ ਵਿਖਾਉਣਾ ਜੀ, ਠੀਕ ਹੈ ਬੇਟਾ ਜੀ? ਸਾਨੂੰ ਵਾਰ-ਵਾਰ ਕਹਿਣਾ ਨਾ ਪਵੇ ਕਿ ਬੇਟਾ ਜੀ, ਔਰ ਲਾਈਨ ਅਪ ਹੋ ਜਾਓ, ਇਸ ਤਰ੍ਹਾਂ ਬੈਠੋ, ਠੀਕ ਹੈ? ਤੁਸੀਂ ਆਪ ਹੀ ਜ਼ਿੰਮੇ ਸਮਝ ਗਏ ਹੋਏ ਤੇ ਇਸ ਜਿਹੜੇ ਇਵੈਂਟ ਨੂੰ ਆਪਾਂ ਕਲੋਜ਼ ਸੈਰੇਮਨੀ ਕਰਨੀ ਹੈ, ਠੀਕ ਹੈ? ਓਕੇ ਬੇਟਾ, thank you ਜੀ।